ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਭ ਤੋਂ ਪਹਿਲਾਂ good morning guys. So morning ਦਾ ਟਾਈਮ ਹੈ, ਅਸੀਂ ਕੁਝ ਕੰਮ, ਘਰ ਦਾ ਕੰਮ ਹੈ, ਯਾਨੀ ਕਿ ਜੋ ਕਰਨਾ ਆ। ਜਿੱਦਾਂ ਕਿ ਮੈਂ ਦੱਸਿਆ ਸੀ ਤੁਹਾਨੂੰ ਘਰ ਦੀ ਸਿਚੁਏਸ਼ਨ ਵੀ, ਜਿਹੜਾ ਵੀ ਮਤਲਬ ਥੋੜਾ ਬਹੁਤ ਕਹਿ ਸਕਦੀ ਹਾਂ ਨੀਆਂ ਵਗੈਰਾ ਬੈਠੀਆਂ ਨੇ, ਚਾਹੇ ਮੀਂਹ ਦੇ ਕਾਰਨ ਹਨਾ, ਉਹ ਸਭ ਕੁਝ ਆਪਾਂ ਠੀਕ ਕਰਾਂਗੇ। ਸੋ ਮੈਂ ਹੈਲਪ ਕਰਵਾ ਰਹੀ ਹਾਂ, ਆਜੋ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ।
ਇਹ ਢੇਰੀ ਰੱਖਣੀ ਕਿ ਤੂੰ ਵੀ ਫਰੀ ਕਰਨੀ ਹੈ? ਅੱਜ ਬੋਵੀ ਤੇਰੀ ਤੀਜੀ ਛੁੱਟੀ ਹੋ ਗਈ, ਸਕੂਲ ਨਹੀਂ ਜਾਣਾ? ਕਿਉਂ? ਹੁਣ ਨਹੀਂ ਜਾਣਾ। ਮੈਂ ਕਿਹਾ
ਸੋ ਫਾਈਨਲ ਗਾਇਜ਼, ਆ ਸਾਰੀਆਂ ਜਿੰਨੀਆਂ ਵੀ ਆ ਰੋੜੀਆਂ ਰੂੜੀਆਂ ਹੈਗੀਆਂ ਨਾ, ਜਿਹੜੀਆਂ ਇੱਧਰ ਪਈਆਂ, ਸਾਰੀਆਂ ਕੁੱਟਣੀਆਂ ਸੀ। Then ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ ਵਲੌਗ ਦੇ ਨਾਲ, ਤੁਸੀਂ ਲਾਸਟ ਤੱਕ ਬਣੇ ਰਹੋ ਸਾਰਿਆਂ ਨੇ। ਹਜੇ ਬਹੁਤ ਕੰਮ ਪਿਆ ਆ। ਸੋ ਜਦੋਂ ਫਾਈਨਲ ਅੰਦਰ ਕਰਨ ਲੱਗੇ ਉਦੋਂ ਤੁਹਾਨੂੰ ਦਿਖਾਵਾਂਗੇ। Very good.
ਵੇਖੀ, ਹੁਣ ਵੇਖ ਬੋਵੀ ਇਹਦਾ ਹਥੌੜਾ ਚੱਲ। ਕਰ ਲੈਂਦੀ ਹੈ ਘਰ ਦੇ ਕੰਮ ਕੁੜੀ। ਹਾਂਜੀ, ਇੱਧਰ ਆਪਾਂ ਜਿੱਥੇ ਪਾਣੀ ਪੈਂਦਾ ਸੀਗਾ ਨੀਂਹ ਵਿੱਚ, ਇੱਥੋਂ ਵੀ ਆਪਾਂ ਚੰਗੀ ਤਰ੍ਹਾਂ ਮਿੱਟੀ ਕੱਢ ਕੇ, ਐਕਸਟਰਾ ਪੱਥਰ ਕੱਢ ਕੇ ਸਾਰੀ ਕਰਾਂਗੇ। ਹੈਂ? ਇੱਥੇ ਪਾਣੀ ਪੈਂਦਾ? ਇਹ ਮੈਨੂੰ ਲੱਗਦਾ ਇੱਥੇ ਨੀਵੀਂ ਤੇ ਪਾਣੀ ਵੀ ਪਾਉਂਦਾ ਥੋੜਾ ਜਿਹਾ। ਇਹਦੇ 'ਚ ਰੋੜੀ ਪੈਣੀ ਆ ਹੁਣ।
ਇੱਥੇ ਵੀ ਖੜਦਾ ਨਾ।
ਹਾਂ, ਇੱਥੇ ਵੀ ਖੜਦਾ ਪਾਣੀ। ਇਹਨੇ ਨਾ ਆਪਾਂ ਪੱਥਰ ਪੱਟ ਲਿਆ ਏ।
ਆਹ ਸਾਰਾ ਹੀ ਹੈ ਨਾ ਇਹ।
ਹਾਂ, ਆ ਜਦੋਂ ਮੀਂਹ ਪੈਂਦਾ ਸੀ, ਮੀਂਹ ਕਰਕੇ ਇੱਥੋਂ ਥਾਂ ਬਹਿ ਗਈ ਸੀ।
ਦੇਖ ਲਾ। ਸੋ ਹੇ ਐਵਰੀਵਨ, ਫਾਈਨਲ ਇੱਥੋਂ ਮੈਂ ਝਾੜੂ ਲਗਾ ਦਿੱਤਾ ਸੀਗਾ। ਮੈਂ ਕਿਹਾ ਬਾਹਰ ਦਾ ਤਾਂ ਕੰਮ ਹੁੰਦਾ ਹੀ ਰਹਿਣਾ ਹੈ। ਸੋ ਇੱਕ ਨਾ ਆਪਣੇ ਇੱਧਰ ਜਦੋਂ ਵੀ ਬਾਰਿਸ਼ ਆਉਂਦੀ ਸੀ, ਇਹਦੇ ਵਿੱਚ ਪਾਣੀ ਚਲ ਜਾਂਦਾ ਸੀ। ਇੱਕ ਇੰਨਾ ਕੁ ਆਪਾਂ ਠੀਕ ਕਰਾਂਗੇ ਹਨਾ, ਤਾਂ ਉਹ ਨੀਆਂ ਦੇ ਵਿੱਚ ਪਾਣੀ ਚਲ ਜਾਂਦਾ ਸੀ। ਇੱਕ ਉਸ ਦਿਨ ਬਾਰਿਸ਼ ਕਰਕੇ ਇੱਥੇ ਆਪੇ ਹੀ ਮਤਲਬ ਕਿ ਟੋਇਆ ਜਿਹਾ ਹੋ ਗਿਆ ਸੀਗਾ। ਇਹਦੇ ਵਿੱਚ ਆਪਾਂ ਰੋੜੀ ਪਾਈ ਹੈ।
ਇੱਕ ਆ ਵੀ ਮਤਲਬ ਗੱਡੀ ਦੇ ਥੱਲੇ ਆ ਦੇਖ ਸਕਦੇ ਹੋ ਫਰਸ਼। ਇਹ ਸਾਰਾ ਕੁਛ ਆਪਾਂ ਹੌਲੀ ਹੌਲੀ ਕਰਕੇ ਸਹੀ ਕਰਾਂਗੇ। ਇੱਕ ਅੱਜ ਮੌਸਮ ਬੱਦਲ ਗਰਜੀ ਜਾਂਦੇ ਆ, ਮੀਂਹ ਨਾ ਆ ਜੇ ਹਨਾ, ਤਾਂ ਬਾਹਰ। ਸੋ ਇੱਥੇ ਇੰਨੀ ਕੁ ਰੋੜੀ ਕੁੱਟੀ ਸੀਗੀ ਹਨਾ, ਤਾਂ ਮਿਸਤਰੀ ਯਾਰ ਕੋਈ ਵੀ ਕੰਮ ਹੈ ਨਾ ਸੌਖਾ ਨਹੀਂ ਹੁੰਦਾਗਾ। ਇਹ ਚੀਜ਼ ਮੈਂ ਅੱਜ ਅਜ਼ਮਾ ਕੇ ਦੇਖੀ ਹੈ, ਮੈਂ ਖੁਦ ਮਤਲਬ ਕਿ ਇਹ ਕੰਮ ਕੀਤਾ ਆ ਹਨਾ, ਤਾਂ ਮੈਨੂੰ ਪਤਾ ਲੱਗਾ ਆ। ਤਾਂ ਕਹਿਣਾ ਸੌਖਾ ਆ ਵੀ ਹਨਾ, ਹਰੇਕ ਕੰਮ ਮੈਂ ਕਹਿ ਸਕਦੀ ਆ ਵੀ ਕਹਿਣ ਲਈ ਕਹਿੰਦੇ ਆ ਵੀ ਕੋਈ ਵੀ ਕੰਮ ਹੈ ਨਾ, ਕੋਈ ਸੌਖਾ ਨਹੀਂ ਹੈਗਾ। ਚਾਹੇ ਮੇਰੀ ਲਾਈਨ 'ਚ ਮੇਰਾ ਵਰਕ ਸੀ, ਸਲੂਨ ਵਰਕ ਸੀ, ਮੈਂ ਜਦੋਂ ਮਤਲਬ ਦੇਖਣ ਨੂੰ ਕਹਿੰਦੇ ਨਾ ਵੀ ਬਹੁਤ ਸੌਖਾ ਹੈ ਬਸ ਯਾਰ ਹਨਾ ਮੇਕਅਪ, ਪਰ ਉਸ ਲਾਈਨ 'ਚ ਵੀ ਕਿੰਨਾ ਸਟਰਗਲ ਕੀਤਾ ਆ। ਮੈਨੂੰ ਇੱਦਾਂ ਦੇ ਇੰਨੇ ਪੋਜ਼ੀਟਿਵ ਕਮੈਂਟ ਆਉਂਦੇ ਆ ਕਿ ਤੁਸੀਂ ਇੰਨੇ ਸਿਆਲਾਂ ਦੇ ਵਿੱਚ, ਇੰਨੀਆਂ ਸਰਦੀਆਂ ਦੇ ਵਿੱਚ ਜਾਂਦੇ ਰਹੇ ਹੋ। ਯਾਰ ਕੋਈ ਵੀ ਕੰਮ ਹੈ ਨਾ ਬਹੁਤ ਔਖਾ ਹੁੰਦਾ, ਸਟਰਗਲ ਕਰਨਾ ਪੈਂਦਾ ਲਾਈਫ 'ਚ। ਜਿੱਦਾਂ ਡੈਡੀ ਮਿਸਤਰੀ ਦਾ ਕੰਮ ਕਰਦੇ, ਕੰਮ ਕੋਈ ਵੀ ਕਹਿ ਸਕਦੇ ਹਾਂ ਵੀ ਸੌਖਾ ਨਹੀਂ ਵੀ ਬਸ ਕਹੀ ਫੜੀ ਆਪਣਾ ਉਹ ਫੜੀ ਟਕਵਾ, ਉਹਨੂੰ ਹਥੌੜੀ ਫੜੀ ਬਸ ਕੰਮ ਕੀਤਾ, ਇੱਦਾਂ ਨਹੀਂ ਹੁੰਦਾ ਹਨਾ। ਤਾਂ ਫਾਈਨਲ ਅੱਜ ਦੇਖ ਸਕਦੇ ਹੋ, ਹਾਲੇ ਮੈਂ ਸਿਰਫ 5 ਮਿੰਟ ਹੀ ਇਹ ਕੰਮ ਕੀਤਾ, ਮੇਰੇ ਦੇਖ ਸਕਦੇ ਹੋ ਛਾਲੇ ਹੱਥਾਂ ਦੇ ਉੱਪਰ ਹਨਾ। ਤੇ ਜਿਹੜਾ ਮੈਂ ਕਹਿ ਸਕਦੀ ਹਾਂ ਵੀ ਬੰਦਾ ਕੰਮ ਕਰਦਾ ਆ, ਕਿੰਨਾ ਉਹਨੂੰ ਹਨਾ ਕਿੰਨਾ ਕੁਛ ਫੇਸ ਕਰਨਾ ਪੈਂਦਾ ਯਾਰ, ਸੱਚੀ ਸੀਰੀਅਸਲੀ। ਸੋ then ਇੱਧਰ ਇਹਨਾਂ ਕੋ ਸੀਮੈਂਟ ਲੈ ਕੇ ਆਂਦਾ ਹੈ, ਦੋ ਗੱਟੇ, ਅੱਧੇ ਅੱਧੇ ਆ, ਇੱਕ ਗੱਟੇ ਕਹਿ ਸਕਦੇ ਆ। ਇੱਧਰ ਥੋੜ੍ਹੀ ਜਿਹੀ ਰੇਤਾ ਹੈ, ਇਹ ਆਪਾਂ ਜਿੱਥੇ ਜਿੱਥੇ ਆਪਾਂ ਨੂੰ ਜ਼ਿਆਦਾ ਲੱਗਦਾ ਹੈ ਨਾ ਕਿ ਜ਼ਿਆਦਾ ਖੱਡੇ ਜਿਹੇ ਹੋਏ ਵੇ, ਨੀਆਂ ਜਿਹੀਆਂ ਭਰਨ ਵਾਲੀਆਂ, ਉਹ ਆਪਾਂ ਇੱਕ ਵਾਰੀ ਥੋੜ੍ਹਾ ਥੋੜ੍ਹਾ ਕਰ ਦਿੰਦੇ ਹਾਂ ਤਾਂ ਕਿ ਬਾਰਿਸ਼ ਕਰਕੇ ਹੋਰ ਨਾ ਨੁਕਸਾਨ ਹੋਵੇ ਹਨਾ। ਤਾਂ ਹੋਰ ਨੁਕਸਾਨ ਤੋਂ ਆਪਾਂ ਬਚਣ ਦੇ ਲਈ ਜਿੰਨਾ ਕੁ ਆਪਣਾ ਥੋੜ੍ਹਾ ਬਹੁਤਾ ਹੈਗਾ ਨਾ, ਜਿੱਥੇ ਪਾਣੀ ਨੀਆਂ ਦੇ ਵਿੱਚ ਜਾ ਰਿਹਾ, ਮੋਰਿਆਂ ਦੇ ਵਿੱਚ ਜਾ ਰਿਹਾ, ਉਹ ਆਪਾਂ ਕਵਰ ਕਰਨੇ ਆ। ਸੋ ਫਾਈਨਲ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਹੁਣ ਇੰਨਾ ਇੰਨਾ ਏਰੀਆ, ਬਾਕੀ ਕਮਰਿਆਂ ਦੇ ਵਿੱਚ ਵੀ ਐਵੇਂ ਹੋਇਆ ਪਿਆ, ਪਰ ਇਹ ਸਾਰੇ ਇੱਕ ਵਾਰੀ ਆਪਾਂ ਕਵਰ ਕਰਨੇ ਆ। ਬਾਕੀ ਹੌਲੀ ਹੌਲੀ ਕਰਕੇ ਨਾ ਮੇਰਾ ਇੱਦਾਂ ਪਲਾਨ ਸੀ ਆ ਸਾਰਾ ਮਤਲਬ ਕਿ ਪਟਾ ਕੇ ਇੱਥੇ ਸੀਮਿੰਟ ਚਾਹੇ ਆਪਣਾ ਟਾਈਲਾਂ ਵਗੈਰਾ ਲਗਾਈਆਂ ਜਾਣ, ਪਰ ਉਹ ਹੱਲੇ ਫਾਈਨਲ ਅਸੀਂ ਹੱਲੇ ਨਹੀਂ ਕਰ ਸਕਦੇ ਹਨਾ ਕੁਛ ਸਿਚੁਏਸ਼ਨਸ ਕਰਕੇ। ਸੋ ਬਾਕੀ ਜਦੋਂ ਡੈਡੀ ਹੁਣੀ ਲਾਉਣ ਲੱਗੇ ਉਦੋਂ ਤੁਹਾਡਾ ਵਲੌਗ ਮੈਂ ਕਰੂੰਗੀ ਸਟਾਰਟ। Then ਸਵੇਰ ਦਾ ਨਾਸ਼ਤਾ ਮੈਂ ਮੰਮੀ ਨੂੰ ਕਹਿੰਦੀ ਹਾਂ ਬਣਾਉਣਗੇ, ਤਾਂ ਫਿਰ ਮੈਂ ਨਾਸ਼ਤਾ ਸਾਰਿਆਂ ਨੂੰ ਫੜਾ ਦਾਂ। ਉਸ ਤੋਂ ਬਾਅਦ ਜਦੋਂ ਅਸੀਂ ਬਾਕੀ ਦਾ ਕੰਮ ਕਰਾਂਗੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ।
ਸੋ ਫਾਈਨਲੀ ਗਾਇਜ਼, ਤੁਸੀਂ ਮੇਰਾ ਹਾਲ ਦੇਖ ਸਕਦੇ ਹੋ, ਪਲੀਜ਼ ਮੇਰੇ ਹਾਲ ਨੂੰ ਇਗਨੋਰ ਕਰਿਓ। Then ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਖਾਣਾ ਖਾ ਲਿਆ ਸੀ, ਡੈਡੀ ਉਹਨਾਂ ਨੇ ਵੀ ਖਾ ਲਿਆ ਸੀਗਾ, ਮੈਂ ਤਾਂ ਪਹਿਲਾਂ ਹੀ ਖਾ ਲਿਆ ਸੀ। ਮੈਂ ਆਪਣੀ ਰੋਟੀ ਪਕਾ ਕੇ ਪਹਿਲਾਂ ਖਾ ਲਈ ਸੀ। ਫਿਰ ਬਾਹਰ ਮੈਂ ਆਪਣਾ ਉਹ ਰੋੜੀਆਂ, ਜਿਵੇਂ ਕਹਿੰਦੇ ਨਾ ਕੁੱਟਣਾ, ਰੋੜਿਆਂ ਨੂੰ ਕੁੱਟਣਾ, ਨਿੱਕੇ ਨਿੱਕੇ ਇੱਦਾਂ ਦੇ ਬਣਾਉਣੇ, ਸੋ ਉਹ ਬਣਾਏ। ਉਸ ਤੋਂ ਬਾਅਦ ਅੰਦਰ ਵੀ ਨਾ ਆਪਣਾ ਇੰਨਾ ਇੰਨਾ ਸਾਨੂੰ ਫਰਸ਼ ਪੱਟਣੀ ਪਈ। ਇੱਥੋਂ ਹੁਣ ਪਲਸਤਰ ਇੱਕ ਵਾਰੀ ਕਰਾਂਗੇ, ਇੱਕ ਵਾਰੀ ਯਾਨੀ ਕਿ ਕਹਿ ਸਕਦੇ ਹਾਂ ਵੀ ਇੱਕ ਵਾਰੀ ਜਿਵੇਂ ਨਾ ਟਾਈਮ ਨੂੰ ਕਹਿ ਸਕਦੇ ਹਾਂ ਵੀ ਬਚਾਉਣਾ ਆ, ਹੈ ਨਾ। ਤਾਂ ਪੂਰੀ ਇੱਕ ਸਰਵਿਸ ਹੁੰਦੀ ਜਿਹਨੂੰ ਕਹਿੰਦੇ, ਉਹ ਤਾਂ ਹਾਲੇ ਨਹੀਂ ਕਰਵਾ ਸਕਦੇ, ਕਰਵਾਵਾਂਗੇ, ਬਟ ਇਹ ਨਹੀਂ ਕਹਿੰਦੇ ਵੀ ਨਹੀਂ ਕਰਵਾ ਸਕਦੇ, ਜ਼ਰੂਰ ਕਰਵਾਵਾਂਗੇ, ਬਟ ਉਹਦੇ ਲਈ ਹਾਲੇ ਥੋੜ੍ਹਾ ਜਿਹਾ ਸਮਾਂ ਲੱਗੇਗਾ। ਤਾਂ ਉਹ ਮਤਲਬ ਕਿ ਜ਼ਿਆਦਾ ਨੁਕਸਾਨ ਹੋਣ ਨਾਲੋਂ ਮੈਂ ਇਹ ਕਹਿ ਰਹੀ ਹਾਂ ਵੀ ਜੇਕਰ ਜਿਹੜਾ ਘੱਟ ਨੁਕਸਾਨ ਹੋਇਆ ਹੁੰਦਾ ਉਹਨੂੰ ਤੁਸੀਂ ਬਚਾ ਲਓ, ਹੈ ਨਾ। ਤਾਂ ਉਹ ਨੀਆਂ ਭਰੀਆਂ ਗਈਆਂ ਸੀ, ਨੀਆਂ ਦੇ ਵਿੱਚ ਨਾ ਰੇਤਾ ਯਾਨੀ ਕਿ ਬਹੁਤ ਪੱਕੀ ਮਿੱਟੀ ਪਾਈ ਹੋਈ ਸੀ, ਜਿਹਦੇ ਕਰਕੇ ਹੁਣ ਬਾਰਿਸ਼ ਮੀਂਹ ਪੈਂਦਾ ਹੈ ਤਾਂ ਉਹ ਕੰਧਾਂ ਦੇ ਵਿੱਚ ਮੋਰੀਆਂ ਹੋ ਗਈਆਂ, ਜਿਹਦੇ ਕਰਕੇ ਪਾਣੀ ਅੰਦਰ ਪੈ ਰਿਹਾ, ਨੀਆਂ ਯਾਨੀ ਕਿ ਵਹਿ ਰਹੀਆਂ ਆ, ਹੈ ਨਾ। ਤਾਂ ਉਹ ਨੁਕਸਾਨ ਹੋ ਰਿਹਾ ਸੀਗਾ ਅਤੇ ਇਸ ਕਰਕੇ ਇੰਨਾ ਇੰਨਾ ਹੀ ਸੀਗਾ ਇਹਦੇ ਵਿੱਚ ਪਾਣੀ, ਬਾਹਰੋਂ ਬਾਰਿਸ਼ ਆਉਂਦੀ ਸੀਗੀ ਅਤੇ ਉਹ ਹੋ ਰਿਹਾ ਸੀ, ਤਾਂ ਇੰਨਾ ਇੰਨਾ ਪੱਟ ਲਿਆ, ਇੰਨਾ ਇੰਨਾ ਹੁਣ ਇਹਦੇ ਵਿੱਚੋਂ ਗੰਦੀ ਮਿੱਟੀ ਕੱਢ ਕੇ ਉੱਤੇ ਰੋੜੀ ਪਾ ਦਿੱਤੀ ਹੈ, ਪਾਣੀ ਨਾਲ ਪ੍ਰੈਸ਼ਰ ਪਾ ਦਿੱਤਾ ਹੈ। Then ਆਹ ਡੰਡਾ ਜਿਹਾ ਪਤਾ ਨਹੀਂ ਕੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਡੈਡੀ ਨੂੰ ਪਤਾ। ਇਹਦੇ ਨਾਲ ਬੋਬੀ ਨੇ ਉਹ ਸਾਰਾ ਮਤਲਬ ਪੱਧਰ ਕਰ ਦਿੱਤਾ ਸੀਗਾ। Then ਤੁਸੀਂ ਦੇਖ ਸਕਦੇ ਹੋ ਲੌਬੀ ਵਿੱਚ ਇੰਨਾ ਕੁ ਕੀਤਾ ਹੈ। Then ਆ ਬਾਹਰ ਆਪਣਾ ਇਹ ਜਗ੍ਹਾ ਵੀ ਬਹੁਤ ਖਰਾਬ ਹੋਈ ਵੀ ਸੀ, ਇਹਦੇ ਵਿੱਚ ਦੀ ਪਾਣੀ ਜਾ ਰਿਹਾ ਸੀ ਜਦੋਂ ਵੀ ਬਾਰਿਸ਼ ਆਉਂਦੀ ਸੀਗੀ। ਅਤੇ ਫਿਰ ਇੱਕ ਆ ਸੀਗਾ, ਹੈ ਨਾ, ਹਾਲੇ ਉਹ ਗੱਡੀ ਦੇ ਥੱਲੇ ਵੀ ਉਹ ਸਾਰਾ ਪੱਥਰ, ਉਹ ਮਤਲਬ ਕਿ ਸਾਰੀ ਸੈਟਿੰਗ ਹੀ ਹਾਲੇ ਕਰਨ ਵਾਲੀ ਹੈ ਗਾਇਜ਼ ਆਪਣੀ। ਸੋ ਚਲੋ ਫਾਈਨਲ, ਪਾਣੀ ਪੀਣਾ? ਪਾਣੀ ਲੈ ਕੇ ਆਵਾਂ? ਸੋ ਗਾਇਜ਼, ਮੈਂ ਇਸ ਕਰਕੇ ਰੋਟੀ ਆਪਣੀ ਪਹਿਲਾਂ ਖਾਧੀ ਸੀ ਕਿਉਂਕਿ ਮੈਂ ਆਪਣਾ ਆ ਇੱਥੇ ਇਹਨਾਂ ਨੂੰ ਪੱਥਰ ਸੀ ਨਾ ਜਿਹੜਾ ਆਪਾਂ ਉੱਥੋਂ ਪੱਥਰ ਪੱਟਿਆ, ਉਹਨਾਂ ਦੀ ਆਪਾਂ ਰੋੜੀ ਬਣਾਈ ਉਹਨਾਂ ਨੂੰ ਕੁੱਟ ਕੇ, ਠੀਕ ਆ।
ਤਾਂ ਫਾਈਨਲੀ ਇੱਧਰ ਸੀਮਿੰਟ ਰੇਤਾ ਨਾਲ ਬਿਜਰੀ ਨਾਲ ਆ ਬਣਾ ਰਹੇ ਨੇ। ਇਹਨੂੰ ਡੈਡੀ ਕੀ ਕਹਿੰਦੇ ਆ?
ਕ੍ਰੈਸ਼ਰ।
ਅੱਛਾ, ਇਹ ਉਵੇਂ ਹਿਸਾਬ ਹੈ ਜਿਵੇਂ ਗਾਇਜ਼ ਆਪਣਾ ਮੇਕਅਪ ਵਿੱਚ ਨਹੀਂ ਹੁੰਦਾ ਗਾ ਵੀ ਜ਼ਰੂਰੀ ਨਹੀਂ ਹੁੰਦਾ ਹਰੇਕ ਪ੍ਰੋਡਕਟ ਜਿਵੇਂ ਇੱਕ ਚੀਜ਼ ਲਈ ਹੀ ਬਣਿਆ ਹੈ, ਹਨਾ। ਜਿਵੇਂ ਮਸਕਾਰਾ ਲਾ ਲਓ ਵੀ ਇਕੱਲਾ ਅੱਖਾਂ 'ਤੇ ਨਹੀਂ ਉਹ ਲੱਗਦਾ, ਬਹੁਤ ਆਪਾਂ ਨੂੰ ਹੈਲਪ ਦਿੰਦਾ ਆ, ਠੀਕ ਆ। ਜਿਨ੍ਹਾਂ ਦੇ ਹੇਅਰ ਵਾਈਟ ਹੁੰਦੇ ਨੇ ਤਾਂ ਉਹ ਮਸਕਾਰਾ ਉੱਥੇ ਵੀ ਲਗਾ, ਬਹੁਤ ਹੈਕਸ ਹੁੰਦੇ ਆ ਨਾ। ਤਾਂ ਉਵੇਂ ਹੀ ਇੱਕ ਜਿਹੜਾ ਮਿਸਤਰੀ ਦਾ ਕੰਮ ਹੈ ਨਾ, ਇਹਦੇ ਵਿੱਚ ਹੁਣ ਜਿਹੜਾ ਆਪਾਂ ਫਰਸ਼ ਪੱਟੀ ਹੈ, ਕਿੱਥੇ ਤਾਂ ਆਪਾਂ ਇੱਟਾਂ ਨੂੰ ਕੁੱਟ ਕੇ ਰੋੜੀ ਬਣਾਉਣੀ ਸੀ, ਕਿੱਥੇ ਜਿਹੜੀ ਫਰਸ਼ ਪੱਟੀ ਹੋਈ ਦੀ ਆਪਾਂ ਰੋੜੀ ਬਣਾਈ। ਉਵੇਂ ਹੀ ਹਰੇਕ ਕੰਮ ਦੇ ਵਿੱਚ ਕੋਈ ਨਾ ਕੋਈ ਮਤਲਬ ਕਿ ਬਹੁਤ ਸਾਰੇ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਹੈਲਪ ਦਿੰਦੀਆਂ ਆ, ਠੀਕ ਆ। ਪੁਰਾਣੀ ਚੀਜ਼ ਹੀ ਆਪਣੇ ਕੰਮ ਆ ਸਕਦੀ ਹੈ, ਤਾਂ ਟੁੱਟੀ ਹੋਈ ਚੀਜ਼ ਵੀ ਇੱਕ ਕੰਮ ਆ ਸਕਦੀ। ਜਿਵੇਂ ਕਿ ਪੱਥਰ ਟੁੱਟਿਆ ਹੋਇਆ ਸੀ ਤਾਂ ਉਹੀ ਉਹਦੀ ਰੋੜੀ ਬਣੀ ਹੈ, ਉੱਪਰ ਚਲੋ ਸੀਮਿੰਟ ਹੋ ਜਾਏਗਾ, ਠੀਕ ਆ। ਇੱਕ ਵਾਰੀ ਆਪਾਂ ਟਾਈਮ ਆਪਣਾ ਸਾਰਨਾ, ਬਾਕੀ ਆਪਾਂ ਹੌਲੀ ਹੌਲੀ ਸਭ ਠੀਕ ਕਰਾਂਗੇ ਹਾਲਾਤ। ਤੇ then ਇੱਧਰ ਬੋਬੀ ਹੁਣੀ ਡੈਡੀ ਹੁਣੀ ਲੱਗੇ ਹੋਏ ਆ। ਫਿਰ ਉਸ ਤੋਂ ਬਾਅਦ ਇਹ ਅੰਦਰ ਜਿੱਥੇ ਉਹ ਰੋੜੀਆਂ ਆਪਾਂ ਭਰੀਆਂ ਨਾ, ਉਹ ਡੈਡੀ ਉੱਪਰੋਂ ਪਲਸਤਰ ਕਰਨਾ ਬਸ। ਸੋ ਬਾਕੀ ਆਪਾਂ ਦੇਖਦੇ ਹਾਂ, ਉੱਤੋਂ ਪਲਸਤਰ ਕਰਨਾ।
ਗਰਮਾਲਾ ਮਾਰਨਾ ਲੋਹੇ ਦਾ।
ਅੱਛਾ ਚਲੋ, ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਹਵਾ ਚੱਲ ਰਹੀ ਹੈ ਠੰਡੀ ਠੰਡੀ ਗਾਇਜ਼, ਠੰਡੀ ਠੰਡੀ ਹਵਾ ਚੱਲ ਰਹੀ।
ਤੇ
ਸੋ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਬਾਕੀ ਆਪਾਂ ਅੰਦਰ ਵੀ ਆਪਣਾ ਨਾ, ਅੰਦਰ ਵੀ ਨਿਆਈਆਂ ਬੈਠੀਆਂ ਹੋਈਆਂ, ਅੰਦਰੋਂ ਵੀ ਆਪਾਂ ਪੱਥਰ ਸਾਰਾ ਸਹੀ ਕਰਨਾ, ਉਹ ਵੀ ਆਪਾਂ ਕਰਾਂਗੇ ਹੌਲੀ ਹੌਲੀ ਕਰਕੇ।
ਪਾਣੀ ਇਹਨੂੰ ਆਪਾਂ ਨੇ ਫੜਾਈ ਰੱਖੇ, ਪੈਰ ਲਪੇਟ ਰੱਖੇ ਹੋਏ ਇੰਜ ਕਰ ਧੋਲਾ
ਤਾਂ ਫਾਈਨਲੀ ਕਾਫੀ ਟਾਈਮ ਅਸੀਂ ਕੰਮ ਕਰਦੇ ਰਹੇ ਹਨਾ, ਤਾਂ ਵਲੌਗ ਮੇਰਾ ਬੰਦ ਰਿਹਾ ਸੀਗਾ, ਤਾਂ ਮੈਂ ਹੁਣ ਸਟਾਰਟ ਕੀਤਾ।
ਭਰਨਾ ਤਾਂ ਫਿਰ ਕਿੱਥੋਂ ਹੀ ਕਿੱਥੋਂ ਭਰੇਗਾ ਕਿ ਨਹੀਂ ਸਾਈਡ ਤੋਂ।
ਹਵਾ ਬਹੁਤ ਠੰਡੀ ਚੱਲ ਰਹੀ।
ਚੱਲ ਵਿੱਚ ਪਾਈਏ ਪਾਣੀ ਤੇ ਲੱਗੀਏ।
ਚਲੋ, ਆਹ ਕੀ ਲੱਗ ਗਿਆ ਮੇਰੇ ਪੈਰ ਨੂੰ, ਪੱਤਾ ਲੱਗ ਗਿਆ। ਸੋ ਗਾਇਜ਼ ਹੁਣ ਅਸੀਂ ਜਾਂਦੇ ਹਾਂ।
ਥੋੜਾ ਇਹਦੇ ਤੇ ਪਾਣੀ ਪਾ।
ਚਲੋ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ ਗਾਇਜ਼, ਤੁਹਾਨੂੰ ਮਿਲਦੇ ਹਾਂ ਸਭ ਕੁਝ ਠੀਕ ਕਰਕੇ। ਸੋ ਇੱਧਰ ਬੋਬੀ ਪਾ ਰਿਹਾ ਪਾਣੀ ਇਹਨਾਂ ਦੇ ਉੱਪਰ। ਸੋ ਗਾਇਜ਼
ਚੱਲ ਤੂੰ ਜਾ।
ਚਲੋ
ਸੁੱਕਾ।
ਕਵਰ ਹੋ ਗਿਆ। ਇੱਥੇ ਵੀ ਨਾ ਇਦਾਂ ਹੀ ਲੱਗਿਆ ਹੋਇਆ ਸੀਗਾ, ਜਿੱਦਾਂ ਫਰਸ਼ ਹੀ ਲੱਗੀ ਹੋਈ ਸੀ ਇੱਥੇ ਵੀ। ਇਹ ਵੀ ਆਪਾਂ ਸੇਮ ਇਦਾਂ ਹੀ ਬਣਾਇਆ ਸੀਗਾ, ਇਹਨੂੰ ਕਾਫੀ ਟਾਈਮ ਹੋ ਗਿਆ। ਬਾਕੀ ਫਾਈਨ ਬੋਬੀ ਰੁਕ ਜਾ ਲੈ।
ਇੱਧਰ ਚੱਲ।
ਸੋ ਗਾਇਜ਼, ਬਾਹਰੋਂ ਇੱਕ ਵਾਰੀ ਇੰਨਾ ਵੀ ਕਵਰ ਹੋ ਗਿਆ ਹਨਾ, ਹਾਲੇ ਟਾਈਮ ਲੱਗੇਗਾ ਇਹਨੂੰ ਸੁੱਕਣ ਤੇ। ਸੋ ਇਹ ਜ਼ਿਆਦਾ ਸਭ ਤੋਂ ਜ਼ਿਆਦਾ ਇਹ ਤੰਗ ਕਰਦਾ ਸੀ, ਇਹਨੂੰ ਵੀ ਆਪਾਂ ਕਵਰ ਕਰ ਦਿੱਤਾ ਵੀ ਜਦੋਂ ਬਾਰਿਸ਼ ਆਉਂਦੀ ਸੀ ਨਾ, ਇਹ ਵਿੱਚ ਦੀ ਪਾਣੀ ਚਲ ਜਾਂਦਾ ਸੀ। ਸੋ ਇਹ ਵੀ ਕਵਰ ਹੋ ਗਿਆ, ਹੁਣੇ ਹਾਲੇ ਲਗਾਇਆ। ਤੇ ਬਾਕੀ ਜਾ ਵੇ ਸਿਰ 'ਚ ਕਿਉਂ ਪਵਾ ਲਿਆ।
ਕੀ ਹੈ?
ਸੋ ਗਾਇਜ਼, ਹੁਣ ਮਤਲਬ ਅੰਦਰ ਲੱਗ ਰਿਹਾ ਸੀਮਿੰਟ।
ਉਹ ਸਾਰਾ ਫਿਰ ਮੱਟਾਂ ਘੁੱਟ ਗਏ ਇੱਕ ਵਾਰ ਸਾਰੀ ਸੈਟਿੰਗ ਕੀਤੀ ਆ ਤੇ ਬਰੀਕ ਬਰੀਕ ਬਜਰੀ ਘੁੱਟ ਕੇ ਪਾਈ। ਹਾਂ, ਉਹ ਅੰਦਰ ਦਾ ਵੀ ਸੈੱਟ ਕਰ ਲੈਣਾ। ਇਹ ਨਾ ਜਦੋਂ ਮੀਂਹ ਆਉਂਦਾ ਉਦੋਂ ਡਰ ਲੱਗਦਾ ਆ ਗਿਆ ਤਾਂ।
ਸੋ ਫਾਈਨਲ ਗਾਇਜ਼, ਹੁਣ ਅੰਦਰ ਦਾ ਹੋ ਰਿਹਾ ਆ। ਅੰਦਰੋਂ ਆਪਾਂ ਇੱਥੋਂ ਪਲਸਤਰ ਕਰ ਦੇਣਾ। ਹਾਲੇ ਅੰਦਰ ਵੀ ਜਿਹੜੇ ਆਪਣੇ ਰੂਮ ਹੈ ਨਾ, ਉਹਨਾਂ ਵਿੱਚ ਵੀ ਬੈੱਡ ਦੇ ਮਗਰ ਵੀ ਨਹੀਂ ਆ, ਮਤਲਬ ਕਿ ਉਹ ਹੈਗੇ ਇੱਦਾਂ ਹੀ ਹੈ। ਤੇ ਜਿਹੜਾ ਮਤਲਬ ਥੋੜਾ ਬਹੁਤ ਆਪਾਂ ਕਹਿ ਸਕਦੇ ਹਾਂ ਇੱਦਾਂ ਦੀ ਸਿਚੁਏਸ਼ਨ ਹੈ ਨਾ, ਉਹ ਆਪਾਂ ਹੁਣੇ ਠੀਕ ਕਰ ਦੇਣੀ ਹੈ ਹਨਾ, ਤਾਂ ਕਿ ਜ਼ਿਆਦਾ ਨਾ ਨੁਕਸਾਨ ਹੋਵੇ। ਸੋ ਫਾਈਨਲੀ ਇੱਧਰ ਡੈਡੀ ਕਰਦੇ ਪਏ।
ਹੁਣ ਸ਼ਾਮ ਨੂੰ ਮਿਸਤਰੀ ਦੀ ਦਿਹਾੜੀ ਇਹ ਕਹਿੰਦੀ। ਹਾਂ, ਵੇਖ।
ਸੋ ਗਾਇਜ਼, ਫਾਈਨਲੀ ਇੱਥੇ ਬੰਦ ਕਰ ਦਿੱਤਾ, ਯਾਨੀ ਕਿ ਸੀਮੈਂਟ ਖਤਮ ਹੋ ਗਿਆ। ਬਾਕੀ ਆਪਾਂ ਨੂੰ ਸੀਮੈਂਟ ਦੀ ਹੋਰ ਲੋੜ ਹੈ, ਉਹ ਆਪਾਂ ਸਾਰਾ ਇੰਨਾ ਇੰਨਾ ਕਵਰ ਕਰ ਦਾਂਗੇ। Then ਜਿਹੜਾ ਬਾਹਰ ਦਾ ਹੈ ਨਾ, ਉਹ ਵੀ ਆਪਾਂ ਸਾਰਾ ਯਾਨੀ ਕਿ ਇੱਥੋਂ ਇੱਥੋਂ ਆ ਜਿਹੜੇ ਲਕੀਰ ਜੀ ਹੈ ਨਾ, ਇੱਥੋਂ ਇੱਥੋਂ ਕਰਾਂਗੇ ਬਾਅਦ ਦੇ ਵਿੱਚ। ਸੋ then ਅੱਜ ਦੇ ਵਲੌਗ ਵਿੱਚ ਇੰਨਾ ਹੀ ਹੈ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸੋ ਗਾਇਜ਼, ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਅਸੀਂ ਸਾਰਾ ਦਿਖਾਵਾਂਗੇ ਵੀ ਜਿੰਨਾ ਕੁ ਅਸੀਂ ਬਣਾ ਚੁੱਕੇ ਹਾਂ ਹਨਾ, ਕਿਉਂਕਿ ਹੁਣ ਇਸ ਤੋਂ ਬਾਅਦ ਅਸੀਂ ਹੁਣ ਰੈਸਟ, ਚਾਹੇ ਮੈਂ ਫਰੈਸ਼ ਹੋਊਂਗੀ, ਮੈਨੂੰ ਹੋਰ ਕੰਮ ਆ ਹਨਾ, ਮੈਂ ਆਪਣੇ ਵੀਡੀਓਜ਼ ਵਗੈਰਾ ਸ਼ੂਟ ਕਰਨੇ ਆਏ ਆ, ਚਾਹੇ ਡੈਡੀ ਹੁਣੇ ਵੀ ਰੈਸਟ ਕਰਨ ਲੱਗੇ ਆ, ਸਵੇਰ ਦੇ ਲੱਗੇ ਹੋਏ ਸੀ। ਵਲੌਗ ਵਿੱਚ ਮੈਂ ਮੇਨ ਮੇਨ ਚੀਜ਼ ਸ਼ੇਅਰ ਕੀਤੀ ਆ। Then ਅਗਲੇ ਵੀਡੀਓ ਦੇ ਵਿੱਚ ਅਸੀਂ ਤਕਰੀਬਨ ਕਰ ਵੀ ਲਵਾਂਗੇ ਅੱਧਾ ਕੰਮ, ਉਹ ਵੀ ਮੈਂ ਤੁਹਾਨੂੰ ਦਿਖਾ ਦੂੰਗੀ। ਤੇ ਜਦੋਂ ਆਪਾਂ ਨਾ ਆ ਜਿੱਥੇ ਗੱਡੀ ਖੜੀ ਹੋਈ ਆਪਣੀ, ਆ ਨੀਚੇ ਵੀ ਪੱਥਰਾ ਤੁਸੀਂ ਦੇਖ ਸਕਦੇ ਹੋ, ਸਾਰਾ ਉਹ ਹੋਇਆ ਪਿਆ ਹੈਗਾ ਹਨਾ। ਇਹ ਅਸੀਂ ਉਹ ਲਕੀਰ ਲੈ ਕੇ ਨਾ ਆ ਜਿਹੜੀ ਇੰਨੀ ਇੰਨੀ, ਇਹ ਵੀ ਸਾਰਾ ਉਹ ਕਰਾਂਗੇ। ਸੋ ਫਾਈਨਲ ਅੱਗੇ ਤਾਂ ਤੁਹਾਡਾ ਮੈਂ ਸ਼ੇਅਰ ਕਰੂੰਗੀ ਅਗਲੇ ਵਲੌਗ ਦੇ ਵਿੱਚ। ਜੇਕਰ ਨਵੇਂ ਚੈਨਲ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸੋ ਗਾਇਜ਼, ਸਭ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਨਿਊ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਨਿਊ ਚੈਨਲ ਦੇ ਵਿੱਚ ਮੇਰੇ ਕੰਮ ਦੇ ਰਿਲੇਟਡ, ਹੇਅਰ ਡਿਊ, ਮਹਿੰਦੀ, ਮੇਕਅਪ ਦੇ ਰਿਲੇਟਡ ਵੀਡੀਓਜ਼ ਦੇਖਣ ਨੂੰ ਆਉਂਦੀਆਂ ਆ, ਤੇ ਪਲੀਜ਼ ਵੱਧ ਤੋਂ ਵੱਧ ਨਿਊ ਚੈਨਲ ਨੂੰ ਵੀ ਸਪੋਰਟ ਕਰੋ ਤਾਂ ਕਿ ਤੁਸੀਂ ਮੇਰੇ ਵਰਕ ਰਿਲੇਟਡ ਵੀਡੀਓ ਦੇਖ ਸਕੋ। ਜਿਹੜੇ ਨਵੇਂ ਆ, ਆਪਣੇ ਨਵੇਂ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ। ਲਿੰਕ ਕਮਿਊਨਿਟੀ ਵਿੱਚ ਮੇਰੇ ਇੰਸਟਾਗ੍ਰਾਮ ਸਟੋਰੀ ਵਿੱਚ ਹੈ। ਇੰਸਟਾਗ੍ਰਾਮ ਦਾ ਲਿੰਕ ਮੇਰੇ ਇਸੇ YouTube ਜਿਹੜੇ ਚੈਨਲ ਤੇ ਤੁਸੀਂ ਮੇਰਾ ਵਲੌਗ ਦੇਖ ਰਹੇ ਹੋ, ਇਹ ਆਪਣਾ ਚੈਨਲ ਦੇ ਵਿੱਚ ਇੰਸਟਾਗ੍ਰਾਮ ਦਾ ਦਿੱਤਾ ਹੋਇਆ ਲਿੰਕ ਜਾ ਕੇ ਫੋਲੋ ਕਰੋ। ਮਿਲਦੇ ਤੁਹਾਨੂੰ ਅਗਲੀ ਵੀਡੀਓ ਵਿੱਚ।